ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਤਾਂ ਦੋਸਤੋ, ਇਹ ਹੈ ਜੀ G M D Govardhan City Centre, ਜਿਹੜਾ ਕੀ ਹੈ ਜੀ ਹੋਲਸੇਲ। ਇੱਥੇ ਜੀ ਤੁਹਾਨੂੰ ਹੋਲਸੇਲ ਕੱਪੜਾ ਮਿਲੇਗਾ, ਰਿਟੇਲ ਵਿੱਚ ਵੀ ਦਿੰਦੇ ਨੇ, ਬਟ ਉਰੇ ਹੋਲਸੇਲਸ ਦੀਆਂ ਵੀ ਕਾਫੀ ਦੁਕਾਨਾਂ ਨੇ ਔਰ ਕੱਟ ਪੀਸ ਕੱਪੜਾ ਹੈ ਜਿਹੜਾ, ਉਹ ਵੀ ਇਸਦੇ ਅੰਦਰ ਹੈਗੀਆਂ ਜੀ ਦੁਕਾਨਾਂ। ਤਾਂ ਲੋ ਜੀ, ਅਸੀਂ ਆ ਚੁੱਕੇ ਹਾਂ ਜੀ ਫਸਟ ਫਲੋਰ ਤੇ, ਤੇ ਮਤਲਬ ਫਸਟ ਫਲੋਰ ਦੇ ਨਾਲ ਪੌੜੀਆਂ ਚੜ੍ਹਦੇ ਹੀ ਇਹ ਵਾਲੀ ਇੱਕ ਦੁਕਾਨ ਹੈ, ਗੁਰੂ ਕਿਰਪਾ, ਸਤਿਗੁਰੂ ਕਿਰਪਾ ਕਰਕੇ। ਤਾਂ ਇਹ ਵਾਲੀ ਦੁਕਾਨ ਜੀ ਹੋਲਸੇਲ ਔਰ ਰਿਟੇਲ ਦੀ ਹੈ। ਚਾਹੇ ਤੁਸੀਂ ਕੱਪੜਾ ਵਿਆਹ ਸ਼ਾਦੀਆਂ ਵਾਸਤੇ ਲੈਣਾ ਜਾਂ ਤੁਸੀਂ ਨਵਾਂ ਕੋਈ ਬਿਜ਼ਨਸ ਸ਼ੁਰੂ ਕਰਨਾ ਜਾਂ ਦੁਕਾਨ ਵਾਸਤੇ ਲੈਣਾ, ਮਤਲਬ ਇਹ ਰਿਟੇਲ ਵਿੱਚ ਵੀ ਦਿੰਦੇ ਨੇ ਤੇ ਹੋਲਸੇਲ ਕੱਪੜਾ ਵੀ ਦਿੰਦੇ ਨੇ, ਲੇਡੀਜ਼ ਸੂਟ ਓਨਲੀ। ਤੇ ਇਹਨਾਂ ਕੋਲ ਰੇਟ ਇੱਕ ਸੌ ਪੈਂਤੀ ਰੁਪਏ ਤੋਂ ਲੇਡੀਜ਼ ਸੂਟ ਸਟਾਰਟ ਹੋ ਜਾਂਦਾ ਜੀ। ਤੇ ਆਹ ਜਿਹੜੀਆਂ ਸਾਰੀਆਂ ਦੁਕਾਨਾਂ ਤੁਸੀਂ ਦੇਖ ਰਹੇ ਹੋ, ਇਹ ਜੀ ਫਸਟ ਫਲੋਰ ਤੇ ਹੀ ਹੈ ਤੇ ਸਾਰੀਆਂ ਹੋਲਸੇਲ ਦੁਕਾਨਾਂ ਨੇ। ਜਿਵੇਂ ਕਿ ਵਿਆਹਾਂ ਵਾਸਤੇ, ਦਾਜ ਵਰੀ ਵਾਸਤੇ ਤੁਸੀਂ ਸੂਟ ਲੈਣੇ, ਵਰੀ ਵਾਲੇ ਸੂਟ ਲੈਣੇ ਵਧੀਆ ਵਧੀਆ, ਤਾਂ ਇਹ ਸਾਰਾ ਇੱਕ ਤਰ੍ਹਾਂ ਨਾਲ ਮੋਲ ਹੈ ਤੇ ਮੋਲ ਦੇ ਫਸਟ ਫਲੋਰ ਤੇ ਹੀ ਹੋਲਸੇਲ ਦੀਆਂ ਦੁਕਾਨਾਂ ਨੇ ਕੱਪੜੇ ਦੀਆਂ। ਤੇ ਸਾਈਡ ਨੂੰ ਜੈਂਟਸ ਕੱਪੜਾ ਵੀ ਮਿਲਦਾ ਹੈ ਜਿਹੜਾ ਬ੍ਰਾਂਡਡ ਹੁੰਦਾ, ਰੈਡੀਮੇਡ ਕੱਪੜਾ, ਜੈਕਟਾਂ ਵਗੈਰਾ, ਬੱਚਿਆਂ ਦੇ ਕੱਪੜੇ ਸਾਰੇ, ਮਤਲਬ ਇਸ ਫਸਟ ਫਲੋਰ ਤੇ ਘੁੰਮ ਕੇ ਹੀ ਤੁਹਾਨੂੰ ਪਤਾ ਲੱਗੇਗਾ। ਜਿਵੇਂ ਆਹ ਦੇਖੋ, ਇੱਥੇ ਕੱਪੜਿਆਂ ਦੇ ਢੇਰ ਲੱਗੇ ਹੋਏ ਨੇ। ਤਾਂ ਇਹ ਹੈ ਜੀ A to Z cut piece centre. ਇੱਥੇ ਹਰ ਤਰ੍ਹਾਂ ਦੇ ਕੱਪੜੇ ਕੱਟ ਪੀਸ ਦੇ ਰੇਟ ਵਿੱਚ, ਮਤਲਬ ਤੋਲ ਕੇ ਕੱਪੜਾ ਦਿੱਤਾ ਜਾਂਦਾ ਹੈ। ਤੇ ਆਹ ਜਿਹੜਾ ਪੂਰਾ ਹਾਲ ਵਿੱਚ ਤੁਸੀਂ ਕੱਪੜਿਆਂ ਦੇ ਢੇਰ ਦੇਖ ਰਹੇ ਹੋ, ਲੇਡੀਜ਼ ਸੂਟਾਂ ਦੀ ਵੈਰਾਈਟੀ ਦੇਖ ਰਹੇ ਹੋ, ਇਹ ਸਾਰੇ ਜੀ ਕੱਟ ਪੀਸ ਵਿੱਚ ਹੈ। ਤੇ ਇਹ ਜਿਹੜੀ ਦੁਕਾਨ ਹੈ, ਇਹ ਤੁਹਾਨੂੰ ਰਿਟੇਲ ਵਿੱਚ ਨਹੀਂ ਦੇਣਗੇ ਕੱਪੜਾ, ਇਹ ਸਾਰੇ ਹੋਲਸੇਲ ਵਿੱਚ ਦੇਣਗੇ, ਮਤਲਬ ਕੱਟ ਪੀਸ। ਤੇ ਸਾਰੀ ਦੀ ਸਾਰੀ ਮਤਲਬ ਇਹ ਵਾਲੀ ਜਿਹੜੀ ਦੁਕਾਨ ਹੈ ਕਾਫੀ ਵੱਡੀ ਸੀਗੀ, ਹਾਲ ਟਾਈਪ ਕਹਿ ਲਓ। ਤੇ ਇਹਨਾਂ ਦਾ ਸਾਰਾ ਤੋਲਣ ਵਾਲਾ, ਮਤਲਬ ਤੋਲ ਕੇ ਕੱਪੜਾ ਦਿੰਦੇ ਸੀ ਔਰ ਕੱਟ ਪੀਸ ਸੀ ਇਹਨਾਂ ਕੋਲ। ਚਾਹੇ ਤੁਸੀਂ ਥਾਨ ਵਿੱਚੋਂ ਮਤਲਬ ਜਿੰਨਾ ਮਰਜ਼ੀ ਮੀਟਰ ਕੱਪੜਾ ਕਟਵਾ ਲਓ, ਬਟ ਦੇਣਗੇ ਤੁਹਾਨੂੰ ਇਹ ਸਾਰਾ ਹੋਲਸੇਲ ਵਿੱਚ। ਤੇ ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਕਹਿੰਦੇ ਨਹੀਂ ਜੀ, ਸਾਡਾ ਰਿਟੇਲ ਵਿੱਚ ਨਹੀਂ ਹੈ ਜੀ, ਅਸੀਂ ਸਾਰਾ ਹੋਲਸੇਲ ਵਿੱਚ ਦੇਣਗੇ। ਕਹਿਣ ਤੋਂ ਭਾਵ ਕਿ ਇਹ ਵਾਲੀ ਦੁਕਾਨ, ਮਤਲਬ ਇਸ ਮਾਲ ਦੇ ਅੰਦਰ ਇਹ ਦੁਕਾਨ ਕੱਟ ਪੀਸ ਵਾਲੇ ਕੱਪੜੇ ਦੀ ਦੁਕਾਨ ਹੈ ਜੀ। ਤੇ ਇਸ ਦੇ ਨਾਲ ਹੀ ਬਿਲਕੁਲ ਆ ਵੀ ਸਾਰੀ ਸੇਮ ਦੁਕਾਨ ਹੈ, ਇੱਥੇ ਵੀ ਤੁਹਾਨੂੰ ਕੱਪੜਾ ਸਾਰਾ ਹੋਲਸੇਲ ਵਿੱਚ ਦਿੱਤਾ ਜਾਂਦਾ ਹੈ। ਤਾਂ ਦੇਖੋ ਤੁਸੀਂ ਕਿਵੇਂ ਕੱਪੜਿਆਂ ਦੇ ਢੇਰ ਲੱਗੇ ਹੋਏ ਨੇ, ਜਿਵੇਂ ਮੰਨ ਲਓ ਲਾਈਨਿੰਗਾਂ ਦਾ ਕੱਪੜਾ ਹੋਇਆ, ਪਲੇਨ ਸੂਟ ਹੋਏ, ਸੂਟ ਦੀ ਵੈਰਾਈਟੀ। ਮਤਲਬ ਇਹਨਾਂ ਕੋਲ ਮੈਂ ਨੋਟਿਸ ਕੀਤਾ, ਇਹਨਾਂ ਕੋਲ ਨਾ ਕਢਾਈ ਵਾਲੇ ਕੱਪੜੇ ਘੱਟ ਸੀਗੇ ਤੇ ਪਲੇਨ ਆ ਵੈਲਵਟ ਵਗੈਰਾ ਇਸ ਤਰ੍ਹਾਂ ਦੇ ਸਾਟਨ ਦੇ ਜ਼ਿਆਦਾ ਢੇਰ ਲੱਗਿਆ ਸੀਗਾ। ਤਾਂ ਹੁਣ ਅਸੀਂ ਦੁਕਾਨ ਦੇ ਬਾਹਰ ਨਿਕਲ ਕੇ ਸੱਜੇ ਹੱਥ ਜਾਵਾਂਗੇ ਤੇ ਅੱਗੇ ਹੁਣ ਮੈਂ ਤੁਹਾਨੂੰ ਦੱਸਾਂਗੀ ਇੱਕ ਹੋਰ ਹੋਲਸੇਲ ਦੁਕਾਨ ਕੱਪੜੇ ਦੀ, ਜੋ ਕਿ ਬਹੁਤ ਵੱਡੀ ਦੁਕਾਨ ਸੀਗੀ, ਇੱਕ ਤਰ੍ਹਾਂ ਨਾਲ ਗੋਡਾਊਨ ਹੀ ਹੈ। ਪਹਿਲਾਂ ਤੁਸੀਂ ਆਹ ਦੇਖੋ ਅੰਦਰ ਮੋਲ ਦੇ, ਮਤਲਬ ਹਜੇ ਸਵੇਰ ਦਾ ਟਾਈਮ ਸੀਗਾ ਗਿਆਰਾਂ ਸਾਢੇ ਗਿਆਰਾਂ ਵਜੇ ਦਾ। ਤਾਂ ਇਹ ਦੇਖੋ ਜੀ, ਇਹ ਹੈ ਸ਼੍ਰੀ ਰਾਮ ਟੈਕਸਟਾਈਲ। ਇਹ ਸਾਰੀ ਦੀ ਸਾਰੀ ਦੁਕਾਨ ਹੋਲਸੇਲ ਹੈ। ਇੱਥੇ ਤੁਹਾਨੂੰ ਰਿਟੇਲ ਵਿੱਚ ਕੱਪੜਾ ਨਹੀਂ ਦੇਣਗੇ। ਆ ਜਿਹੜੇ ਇਹਨਾਂ ਨੇ ਸੂਟਾਂ ਦੇ ਸੈੱਟ ਬਣਾ ਬਣਾ ਕੇ ਰੱਖੇ ਨੇ ਨਾ, ਚਾਰ ਚਾਰ ਸੂਟਾਂ ਦੇ, ਪੰਜ ਪੰਜ ਸੂਟਾਂ ਦੇ, ਇਹ ਸਾਰੇ ਫਿਰ ਹੋਲਸੇਲ ਦੇਣਗੇ। ਮੈਂ ਇਹਨਾਂ ਨੂੰ ਪੁੱਛਿਆ ਸੀਗਾ ਅੰਦਰ ਕਿ ਤੁਹਾਡੇ ਕੋਲੋਂ ਸੂਟ ਕਿੰਨੇ ਦਾ ਸਟਾਰਟ ਹੋ ਜਾਂਦਾ, ਤਾਂ ਇਸ ਦੁਕਾਨ ਵਿੱਚ ਸੂਟ ਤੁਹਾਨੂੰ ਡੇਢ ਸੌ ਰੁਪਏ ਤੋਂ ਸੂਟ ਸਟਾਰਟ ਹੋ ਜਾਂਦਾ। ਮਤਲਬ ਅੰਦਰ ਬੈਠੇ ਸੀਗੇ ਕਸਟਮਰ ਜਿਹੜੇ ਬਹੁਤ ਦੂਰੋਂ ਕੱਪ ਕੱਪੜਾ ਲੈਣ ਆਉਂਦੇ ਆ ਜੀ, ਉਹ ਸੀਗੇ ਜੰਮੂ ਤੋਂ ਆਏ ਸੀਗੇ ਬੰਦੇ। ਮਤਲਬ ਜਿਹੜੀ ਆ ਅੰਦਰ ਇੱਕ ਪਾਰਟੀ ਬੈਠੀ ਹੈ ਜੀ, ਇਹ ਵਾਲੇ ਲੋਕ ਜੰਮੂ ਤੋਂ ਆਏ ਸੀਗੇ ਕੱਪੜਾ ਲੈਣ। ਤਾਂ ਤੁਸੀਂ ਪਹਿਲਾਂ ਇੱਥੇ ਕੱਪੜਾ ਦੇਖੋ ਕਿੰਨਾ ਜ਼ਿਆਦਾ ਢੇਰ ਲੱਗਿਆ ਵਾ। ਮਤਲਬ ਇਹਨਾਂ ਕੋਲ ਮੈਂ ਨੋਟਿਸ ਕੀਤਾ ਕਿ ਇਹਨਾਂ ਕੋਲ ਸਾਰਾ ਕੱਪੜਾ ਵਧੀਆ ਸੀਗਾ, ਮਤਲਬ ਵਿਆਹਾਂ ਸ਼ਾਦੀਆਂ ਵਾਲਾ ਲੇਟੈਸਟ ਕੱਪੜਾ ਜਿਹੜਾ ਟ੍ਰੈਂਡਿੰਗ ਦੇ ਅਕੋਰਡਿੰਗ ਚੱਲਦਾ ਹੈ ਨਾ, ਉਹ ਵਾਲਾ ਕੱਪੜਾ ਸੀਗਾ। ਤਾਂ ਤੁਸੀਂ ਗਡਾਊਨ 'ਚ ਪਹਿਲਾਂ ਇੱਕ ਵਾਰ ਨਿਗਾਹ ਮਾਰੋ। ਤਾਂ ਆਹ ਜਿਹੜੇ ਪਾਰਟੀ ਭਾਜੀ ਸੀਗੇ ਬੈਠੇ, ਇਹਨਾਂ ਨੂੰ ਦੱਸ ਰਹੇ ਸੀਗੇ ਸਾਰੇ ਕੱਪੜਿਆਂ ਦਾ ਰੇਟ ਵਗੈਰਾ। ਮਤਲਬ ਜੰਮੂ ਤੋਂ ਆਏ ਸੀਗੇ ਹੋਲਸੇਲ ਦਾ ਕੱਪੜਾ ਲੈਣ, ਕਿਉਂਕਿ ਪੰਜਾਬ ਦੇ ਬਾਹਰੋਂ ਵੀ ਬਹੁਤ ਸਾਰੇ ਲੋਕ ਲੁਧਿਆਣੇ ਵਿੱਚ ਕੱਪੜਾ ਲੈਣ ਆਉਂਦੇ ਹੋ ਜੀ। ਤਾਂ ਦੋਸਤੋ, ਮੈਂ ਤੁਹਾਨੂੰ ਇਸ ਪਹਿਲਾਂ ਜਿਹੜਾ ਮੋਲ ਹੈ J M D Govardhan city centre ਕਰਕੇ, ਇਹ ਜੀ ਰੇਲਵੇ ਸਟੇਸ਼ਨ ਦੇ ਜਸਟ ਦੋ ਮਿੰਟ ਦੀ ਦੂਰੀ ਤੇ ਹੈ, ਜਿੱਥੇ ਕਿ ਜੀ ਲੋਕਲ ਅੱਡਾ ਹੈ ਲੁਧਿਆਣੇ ਦਾ। ਲੋਕਲ ਅੱਡੇ ਦੇ ਬਿਲਕੁਲ ਨਾਲ ਹੀ ਇਹ ਵਾਲੀ J M D Govardhan city centre ਹੈ ਤੇ ਮਾਲ ਹੈ, ਤੇ ਇੱਥੇ ਤੁਹਾਨੂੰ ਹੋਲਸੇਲ ਵਿੱਚ ਕੱਪੜਾ ਜ਼ਿਆਦਾ ਦਿੱਤਾ ਜਾਵੇਗਾ। ਵੈਸੇ ਲੁਧਿਆਣੇ ਵਿੱਚ ਹੋਲਸੇਲ ਦੁਕਾਨਾਂ ਇੱਕ ਜੀ ਏਸੀ ਮਾਰਕੀਟ ਵੀ ਹੈ ਤੇ ਇੱਕ ਉੱਧਰ ਆਪਣਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਨਾਲ ਫੀਲਡਗੰਜ ਵਾਲੀ ਮਾਰਕੀਟ ਹੈ, ਉੱਥੇ ਵੀ ਜੀ ਲੇਡੀਜ਼ ਕੱਪੜਾ ਬਹੁਤ ਜ਼ਿਆਦਾ ਹੈ ਹੋਲਸੇਲ ਵਿੱਚ। ਤੇ ਇੱਕ ਆ ਇਸ J M D Govardhan city centre ਵਿੱਚ ਵੀ ਫਸਟ ਫਲੋਰ ਤੇ ਹੋਲਸੇਲ ਕੱਪੜਿਆਂ ਦੀਆਂ ਕਾਫੀ ਸ਼ੋਪਸ ਨੇ, ਤੇ ਜਿੱਥੇ ਕਿ ਕੱਪੜਾ ਮਤਲਬ ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਦਿੱਤਾ ਜਾਂਦਾ ਹੈ। ਤਾਂ ਮਤਲਬ ਦੇਖੋ ਤੁਸੀਂ ਅੰਦਰ ਕਿਵੇਂ ਇਹਨਾਂ ਨੇ ਕੱਪੜਿਆਂ ਦੇ ਢੇਰਾਂ ਦੇ ਢੇਰ ਲਗਾਏ ਹੋਏ ਨੇ, ਪੂਰਾ ਮਤਲਬ ਸੈੱਟਾਂ ਦੇ ਸੈੱਟ ਬਣਾ ਕੇ ਰੱਖੇ ਨੇ। ਤੇ ਜਿਵੇਂ ਹੀ ਮੈਂ ਬਾਹਰ ਨਿਕਲੀ ਤਾਂ ਇਹਨਾਂ ਨੇ ਦਰਵਾਜ਼ੇ ਤੇ ਆ ਜਿਵੇਂ ਟੰਗੇ ਹੋਏ ਨੇ ਕਢਾਈ ਵਾਲੇ ਸੂਟ ਬੜੇ ਪਿਆਰੇ ਪਿਆਰੇ, ਤੇ ਆਹ ਵਾਲੇ ਵੈਲਵਟ ਸੀਗਾ। ਤੇ ਮੈਂ ਇਹਨਾਂ ਨੂੰ ਪੁੱਛਿਆ ਸੀਗਾ ਕਿ ਵੈਲਵਟ ਦੇ ਸੂਟ ਦਾ ਜਿਹਦੇ ਤੇ ਕਢਾਈ ਹੈ, ਫੁੱਲ ਵਰਕ, ਬਾਜੂ ਤੇ ਵਰਕ, ਪੱਲੇ ਤੇ, ਗਲੇ ਤੇ, ਦੁਪੱਟੇ ਤੇ, ਤਾਂ ਇਹ ਕਹਿੰਦੇ ਸੀਗੇ ਕਿ ਛੇ ਸੌ ਰੁਪਏ ਤੋਂ ਸਾਡੇ ਕੋਲ ਵੈਲਵਟ ਦੀ ਸਟਾਰਟਿੰਗ ਹੋ ਜਾਂਦੀ, ਮਤਲਬ ਵਧੀਆ ਵੈਲਵਟ ਵਾਲਾ। ਇਹ ਹੈ ਜੀ ਸ਼੍ਰੀ ਰਾਮ ਟੈਕਸਟਾਈਲ ਕਰਕੇ ਹੈ ਜੀ। ਤੁਸੀਂ ਅਗਰ ਇੱਥੇ ਆਉਂਗੇ J M D Govardhan city centre, ਇਹਨਾਂ ਦੇ ਨਾ ਬਾਹਰ ਵੀ ਬਹੁਤ ਜ਼ਿਆਦਾ ਮਤਲਬ ਪੋਸਟਰ ਲੱਗੇ ਹੋਏ ਨੇ ਮੋਲ ਦੇ ਬਾਹਰ, ਜਿਹੜੇ ਇਹਨਾਂ ਨੇ ਸਤਿਗੁਰ ਗੁਰੂ ਕਿਰਪਾ ਕਰਕੇ ਵੀ ਇਹਨਾਂ ਦਾ ਜਿਹੜੀਆਂ ਅੰਦਰ ਦੁਕਾਨਾਂ ਨੇ, ਬਾਹਰ ਇਹਨਾਂ ਨੇ ਪੋਸਟਰ ਲਗਾਏ ਹੋਏ ਨੇ। ਤਾਂ ਜਿਹੜਾ ਵੀ ਕੋਈ ਕੱਪੜਾ ਖਰੀਦਣ ਦਾ ਇੱਛੁਕ ਹੈ, ਉਹ ਇੱਥੋਂ ਕੱਪੜਾ ਲੈ ਕੇ ਜਾ ਸਕਦਾ ਹੈ ਜੀ।
ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੋਵੇ ਤੁਹਾਨੂੰ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਤੁਹਾਡੇ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਜੇ ਲੁਧਿਆਣੇ ਦੇ ਵਧੀਆ ਜੇ ਬਾਜ਼ਾਰ ਵਿੱਚ ਮਿਲਦੇ ਆ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਅਸੀਂ ਜਾਵਾਂਗੇ ਜੀ ਥੱਲੇ ਤੇ ਮੈਂ ਨਿਕਲ ਜਾਂਦੀ ਹਾਂ ਜੀ ਬਾਹਰ। ਔਰ ਕੱਪੜਾ ਦੇਖੋ ਅੰਦਰ, ਮਤਲਬ ਅਲੱਗ-ਅਲੱਗ ਸ਼ਾਪਸ ਨੇ ਇਸ ਫਸਟ ਫਲੋਰ ਤੇ। ਰੈਡੀਮੇਡ ਦੁਕਾਨਾਂ ਵੀ ਨੇ ਕੱਪੜਿਆਂ ਦੀਆਂ, ਜੈਂਟਸ ਕੱਪੜਾ ਵੀ ਮਿਲਦਾ ਹੈ ਜੀ ਤੇ ਪਲੱਸ ਲੇਡੀਜ਼ ਸੂਟ ਵੀ ਮਿਲਦੇ ਨੇ। ਚਲੋ, ਅਗਲੀ ਵੀਡੀਓ ਵਿੱਚ ਮਿਲਦੇ ਹਾਂ। Bye bye, take care.